ਚੱਲ ਬਸ, ਰੌਲਾ ਨਹੀਂ ਪਾਉਣਾ, ਬੋਲਣਾ।
ਖਸਮ ਵੇਖ ਲੈ ਕਿੰਨਾ ਚਿਰ ਦਾ ਹੋ ਗਿਆ ਮਰਿਆ ਤੇਰਾ।
ਕੀ ਨਾਮ ਆ ਤੇਰਾ ਭੈਣੇ? ਕੀ ਨਾਮ ਭੈਣੇ ਤੇਰਾ? ਮੈਨੂੰ ਤਾਂ ਦੱਸ ਦੇ।
ਮੇਰਾ ਨਾਂ ਨੀ ਇਸ ਨੂੰ ਪੁੱਛ ਚੱਲੇ ਨਾ, ਮੇਰਾ ਨਾਂ ਹੀ ਹਾਨੀਗਾ।
ਮੇਰੇ ਨਾਲ ਤਾਂ ਨਹੀਂ ਗੁੱਸੇ ਤੂੰ? ਚੰਗਾ, ਦੱਸ ਦੇ ਕੀ ਨਾਂ ਤੇਰਾ? ਨਾਂ ਕੀ ਹੈ?
ਹਾਂ, ਦੱਲਾ ਨਾ ਹੋਵੇ ਤਾਂ ਮਾਰ ਇਹ ਦੱਲੇ ਨੂੰ ਰਾ ਮੇਰੀ ਹੁਣ।
ਕੀ ਨਾਂ ਜੀ? ਹੈ,
ਅਮਨਦੀਪ ਕੌਰ।
ਹੈਂ, ਮੇਰਾ ਨਾਮ ਨਾ ਸਿੰਘ ਸ਼ਹੀਦ ਹੈ।
ਕੀ ਲੱਗਦੇ ਤੁਹਾਡੇ?
ਹਾਂਜੀ,
ਕੀ ਲੱਗ
ਓ ਬਾਬੇ ਮਜਬੀ ਸਿੱਖ ਦਾ ਕਹੇ
ਬੇਟੀ ਮੇਰੀ
ਬੇਟੀ ਹੈ ਤੁਹਾਡੀ?
ਪੁੱਤ, ਮਜਬੀ ਸਿੱਖ ਦਾ ਕਹੇ ਮੈਨੂੰ ਲਉ ਕਰ ਦੂੰ ਮਾਰ ਮਾਰ ਕੇ ਇੱਥੋਂ ਥੱਪਗਾ। ਗੰਦਾ ਜਿਹਾ ਖੋਲ ਇਹਨੂੰ, ਮੇਰਾ ਗੁੱਟ ਪੀੜ ਕਰ।
ਕਿੰਨੇ ਬੱਚੇ ਆ ਤੁਹਾਡੇ? ਕੀ ਗੱਲ ਹੋ ਗਈ, ਤੈਨੂੰ ਬੰਨੀ ਫਿਰਦੇ ਆ?
ਕੁਛ ਨੀ, ਮੈਨੂੰ ਮੈਨੂੰ ਨੀ ਕੋਈ ਗੱਲ ਹੈਗੀ। ਕਚਹਿਰੀ ਵੀਰੇ, ਕਚਹਿਰੀ ਲੈ ਕੇ ਜਾਓ, ਪਿਓ ਨੇ ਲਾਇਆ, ਕਚਹਿਰੀ ਲੈ ਕੇ ਜਾਓ।
ਆ ਸੰਗਲ ਲੱਗਿਆ। ਕੋਈ ਨਾ, ਕੋਈ ਨਾ।
ਹਾਂ, ਗੰਦਾ ਜਿਹਾ ਪਾ ਕੇ ਜੱਫੇ ਪਜਾ ਤੇ ਰੋਂਦਾ ਹੁਣ।
ਵਾਹਿਗੁਰੂ। ਨਾ ਮਾਂ, ਰੋਣਾ ਨਹੀਂ, ਰੋਣਾ ਨਹੀਂ ਮਾਂ।
ਹਾਂ, ਬੇਵਕੂਫ ਮੈਂਟਲ।
ਮਾਂ, ਐ ਨਹੀਂ ਬੋਲਣਾ ਸਾ ਬਾਪੂ, ਰੋਣਾ ਨਹੀਂ, ਰੋਣਾ ਨਹੀਂ ਬਾਪੂ,
ਇਹ ਕੌਣ ਆ? ਤਰਖਾਨ ਨਾਈ ਮਾਰ ਗਿਆ ਏ।
ਰੋਣਾ ਬਾਪੂ, ਰੋ
ਗੰਦਾ ਦੇ ਦੋ ਪਿਆਰ ਗੰਦੇ ਨੂੰ।
ਨਾ ਭੈਣੇ, ਤੈਨੂੰ ਵੀ ਤੈਨੂੰ ਮੇਰੀ ਭੈਣ ਲੈ, ਮੈਨੂੰ ਭੈਣ ਆ, ਮੇਰੀ ਭੈਣ ਆ।
ਹੂੰ ਹੈਗਾ ਕੀ ਏ ਮੂਰਖ ਮਾਤਾ ਫਿਰ ਮੈਂ ਤੇਰਾ ਦਿਆ।
ਗਾਲਾਂ ਨਹੀਂ ਕੱਢਣੀਆਂ
ਹਾਂ, ਮੈਂ ਸੰਗਲ ਮਾਰ ਦੇਣਾ ਇਹਨੂੰ, ਇਹ ਮਾਰੂ ਖੋਲ ਕੇ।
ਨਾ।
ਹਾਈ ਫੜਿਆ ਏ ਤੇ ਬਾਈ ਧੀ ਦੀ ਜੇਲ੍ਹ ਆ, ਮਾਰ ਕੇ ਉੱਤੇ ਬਹਿ ਗਿਆ, ਚਾਰੇ ਖਾ ਗਿਆ ਏ। ਗੋਪੀ ਦੀ ਕਹਿ ਹੁਣ ਪ੍ਰੀਖਿਆ।
ਤੇਰਾ ਕੀ ਨਾਂ ਭੈਣੇ?
ਮੇਰਾ ਨੀ ਕੋਈ ਨਾਂ ਗਾ ਤੋਂ ਪੁੱਛੋ ਮੇਰਾ ਨਾਂ।
ਹਾਂ,
ਦੁਨੀਆ ਤੇ ਹਮਲਾ ਸਿੰਘ ਸ਼ਹੀਦ ਪੁੱਤ ਕੇ ਬਾਬੇ ਭੀਮੇ ਸ਼ਹੀਦਾਂ ਚੱਲ ਰੋ ਕੇ ਵੀ ਆਉਂਦਾ ਦੀਪ ਸਿੰਘ ਦਾ ਸਿੰਘ ਕਹਿ ਮੈਨੂੰ।
ਆ ਸੰਗਲ ਕਾਹਤੋਂ ਲਾਇਆ ਜਿੰਦਾ?
ਇਹ ਨੂੰ ਪੁੱਛ ਨਾ।
ਆ ਜਾ ਇੱਥੇ ਬਹਿ ਜਾ ਫਿਰ, ਖੋਲਦੇ ਆ, ਖੋਲਦੇ ਆਪਾਂ।
ਮੈਨੂੰ ਤਾਂ ਖਾਣ ਦਾ ਵਾਲੇ ਨਾ ਮਾਰ ਦੂੰਗਾ ਨਾ।
ਭੈਣੇ ਤੂੰ ਇੱਧਰ ਹੋ ਜਾ,
ਲੈਣਾ ਵੇ ਤਾਂ ਖੋਲ ਦੇ ਚਾਬੀ ਲੱਗ ਮੇਰੇ, ਖੋਲ ਦੇ ਬਸ।
ਆ ਜਾ ਉੱਥੇ, ਖੋਲਦੇ ਫਿਰ ਉੱਥੇ ਆ ਜਾ, ਸ਼ਾਮ ਖੋਲਦੇ ਫਿਰ।
ਹਾਂ, ਖੋਲ ਦੇ, ਖੋਲ ਦੇ, ਨਹੀਂ ਖੋਲ ਦੇ, ਨਹੀਂ ਤਾਂ ਝੜਪ ਖਾਵਾ। ਹੱਥ ਕੜੀ ਪੈਰਾਂ ਨੂੰ ਲਾਓ ਮੇਰੇ ਨੂੰ। ਰਾਤ ਪੈਰਾਂ ਨੂੰ ਲਾਈ ਸੀ ਨੇ ਉਹਦੇ ਮਾਸੀ ਵਰਗੇ ਕਾਣ ਨੀ ਗੰਦਾ ਗੱਲ ਚ ਖਸਮ ਮਾਰ ਕੇ ਤੇ ਪਾਗਾ।
ਬਸ ਆ ਜਾ, ਬਸ ਬੋਲਣਾ ਨਹੀਂ, ਬੋਲ ਬੋਲ।
ਨਿਆਣੇ ਲੈ ਲਾ ਹੁਣ ਅੱਠਾਂ ਸਾਲਾਂ ਪਿੱਛੋਂ।
ਆ ਜਾ ਉੱਥੇ, ਆ ਜਾ ਪਿੱਛੇ ਆ ਜਾ। ਚੱਲ ਬਸ, ਰੌਲਾ ਨਹੀਂ ਪਾਉਣਾ, ਬੋਲਣਾ।
ਖਸਮ ਵੇਖ ਲੈ ਕਿੰਨਾ ਚਿਰ ਦਾ ਹੋ ਗਿਆ ਮਰਿਆ ਤੇਰਾ।
ਕੀ ਨਾਮ ਆ ਤੇਰਾ ਭੈਣੇ? ਕੀ ਨਾਮ ਭੈਣੇ ਤੇਰਾ? ਮੈਨੂੰ ਤਾਂ ਦੱਸ ਦੇ।
ਮੇਰਾ ਨਾਂ ਨੀ ਇਸ ਨੂੰ ਪੁੱਛ ਚੱਲੇ ਨਾ, ਮੇਰਾ ਨਾਂ ਹੀ ਹਾਨੀਗਾ।
ਮੇਰੇ ਨਾਲ ਤਾਂ ਨਹੀਂ ਗੁੱਸੇ ਤੂੰ? ਚੰਗਾ, ਦੱਸ ਦੇ ਕੀ ਨਾਂ ਤੇਰਾ? ਨਾਂ ਕੀ ਹੈ?
ਹਾਂ, ਦੱਲਾ ਨਾ ਹੋਵੇ ਤਾਂ ਮਾਰ ਇਹ ਦੱਲੇ ਨੂੰ ਰਾ ਮੇਰੀ ਹੁਣ।
ਕੀ ਨਾਂ ਜੀ? ਹੈ,
ਅਮਨਦੀਪ ਕੌਰ।
ਹੈਂ, ਮੇਰਾ ਨਾਮ ਨਾ ਸਿੰਘ ਸ਼ਹੀਦ ਹੈ।
ਕੀ ਲੱਗਦੇ ਤੁਹਾਡੇ?
ਹਾਂਜੀ,
ਕੀ ਲੱਗ
ਓ ਬਾਬੇ ਮਜਬੀ ਸਿੱਖ ਦਾ ਕਹੇ
ਬੇਟੀ ਮੇਰੀ
ਬੇਟੀ ਹੈ ਤੁਹਾਡੀ?
ਪੁੱਤ, ਮਜਬੀ ਸਿੱਖ ਦਾ ਕਹੇ ਮੈਨੂੰ ਲਉ ਕਰ ਦੂੰ ਮਾਰ ਮਾਰ ਕੇ ਇੱਥੋਂ ਥੱਪਗਾ। ਗੰਦਾ ਜਿਹਾ ਖੋਲ ਇਹਨੂੰ, ਮੇਰਾ ਗੁੱਟ ਪੀੜ ਕਰਦਾ
ਕਿੰਨੇ ਬੱਚੇ ਆ ਤੁਹਾਡੇ?
ਬੱਚੀ ਮੇਰੀ ਪੰਜ ਹੈ ਜੀ।
ਨੂੰ ਇੰਦਾ ਨਾ।
ਅਮਨਦੀਪ, ਅਮਨਦੀਪ ਬਸ।
ਮੇਰਾ ਗੁੱਟ ਖੋਲਦਾ, ਪੀੜ ਬਹੁਤ ਕਰਦਾ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ।
ਇਹ ਖੋਲਦਾ ਬਸ, ਇਹ ਖੁੱਲਣਾ ਚਾਹੀਦਾ ਨਾ। ਮੈਂ ਪਾਸ ਨਾ, ਮੈਂ ਨਿਤਨੇਮ ਕਰਦੀ ਆ ਨਾ।
ਏਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ
ਗੁੱਟ ਪੀੜ ਕਰਦਾ, ਖੋਲ ਦੇ।
ਖੋਲ ਖੋਲਨੇ ਖੋਲਨੇ
ਹੁਣ ਤੈਨੂੰ ਫਸੇਗਾ ਨਾ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ
ਆ ਖੋਲਨੇ ਖੋਲਨੇ।
ਇਹਨੂੰ ਖੋਲ ਦੇ, ਖੋਲ ਇਹਨੂੰ, ਇਸ ਨੂੰ ਲਾ ਦੋ ਹੁਣ।
ਸੱਚ ਨਾਨਕ ਹੋਸੀ ਭੀ ਸੱਚ। ਬਸ ਅਮਨਦੀਪ ਬਸ, ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ ਮੇਰੀ ਭੈਣ ਨਹੀਂ, ਮੇਰੀ ਭੈਣ ਨਹੀਂ ਤੂੰ।
ਹਾਂ ਹਾਂ ਹਾਂ, ਹੁਣ ਲਾ ਦੋ,
ਮੈਂ ਖੋਲਦਾ ਅਰੇ ਮੈਂ ਬਾਪੂ ਨੂੰ ਚਾਬੀ ਲੈ ਮੈਂ ਖੋਲ, ਪਰ ਪਰ ਰੋਣਾ ਨਹੀਂ, ਬੋਲਣਾ ਨਹੀਂ, ਗੁੱਸਾ ਪਹਿਲਾਂ ਤਾਂ ਇੱਧਰ, ਪਹਿਲਾਂ ਤਾਂ ਇੱਧਰ,
ਲਾ ਦੇ ਬਸ ਇਸ ਨੂੰ, ਦੋਵਾਂ ਨੂੰ ਹੱਥ ਕੜੀਆਂ ਲਾ ਦੇ ਬਸ। ਦੋ ਜਿੰਦਰੇ ਹੁਣ ਹੁਣ ਜਿਹੜਾ ਸਿੰਘ ਅੱਜ ਜਿੰਦਰਾ ਲਿਆ ਕੇ ਦਊਗਾ ਨਾ ਹੀ ਸਿੱਖ ਕਵਾਂਗੀ, ਨਹੀਂ ਤਾਂ ਜੱਟ ਸਿੱਖ ਕਵਾਂਗੀ।
ਪਹਿਲਾਂ ਇੱਧਰ ਦੇਖ ਮੇਰੇ ਵੱਲ। ਵਾਹਿਗੁਰੂ ਕਹਿ, ਕਹਿ ਵਾਹਿਗੁਰੂ, ਕਹਿ ਵਾਹਿਗੁਰੂ, ਭੈਣ ਭੈਣ ਬਣ ਕੇ ਕਹਿ ਦੇ, ਕਹਿ ਦੇ।
ਵਾਹਿਗੁਰੂ ਨਾ ਨਾ, ਵਾਹਿਗੁਰੂ ਰਾਖਾ ਨਹੀਂ ਹੈਗਾ ਕਿਸੇ ਦਾ।
ਚੱਲ ਚੱਲ, ਇੱਕ ਓੰਕਾਰ ਸਤਨਾਮ ਕਹਿ, ਇੱਕ ਓੰਕਾਰ
ਸ਼ੁਕਰਾਨਾ। ਹਾਂ, ਅਰਦਾਸ ਇਸ ਜਾਂਦੇ ਨੇ ਅਸੀਂ ਕੁੱਟਦਾ ਲੱਥਿਆ ਨਾ ਮੰਮੀ ਨੂੰ ਕਹਿ ਏ ਕੋਲ ਖੜਾ ਕੇ ਕਢਾਉਂਦੇ ਨੇ ਅਸੀਂ।
ਚੱਲ ਇੱਕ ਓੰਕਾਰ। ਤੇਰੀ ਮੰਮੀ ਹੈਗੀ ਆ? ਹੈਗੀ ਆ। ਕਿੱਥੇ ਨੇ ਉਹ?
ਲੈ ਕੇ ਆ ਪਹਿਲਾਂ ਜੜਵਾਇਆ ਉਹਨੇ ਹੀ ਆ, ਕੋਲ ਖਲੋ ਕੇ ਜੜਵਾਉਣੇ ਨਾ ਕੁੱਤੀਆਂ ਨਚਾਉਣੇ ਅਸੀਂ, ਕੰਧਾਂ ਤੇ ਚੜਾਉਣੇ।
ਲੈ ਮੈਂ ਕੋਲ ਆਰੇ ਮੈਂ ਖੋਲਣ ਲੱਗਿਆ ਹੁਣ।
ਕਾਲੀ ਕਾਲੀ ਕਰਤੂਤ।
ਆ ਦੇ ਖੋਲ ਦੇਵਾਂ, ਪਰ ਪਹਿਲਾਂ ਬੋਲਣਾ ਨਹੀਂ ਫਿਰ।
ਹਾਂ ਖੋਲ ਦੋ, ਖੋਲ ਦੋ, ਨਾਲ ਉਸ ਕੁੱਤੇ ਨੂੰ ਵੀ ਜੜੋ।
ਚੱਲ ਪਹਿਲਾਂ ਪਹਿਲਾਂ ਵਾਹਿਗੁਰੂ ਦਾ ਨਾਮ ਲੈ, ਪਹਿਲਾਂ ਵਾਹਿਗੁਰੂ ਦਾ ਨਾਮ।
ਦੋ ਤੋਂ ਇੱਕ ਕਹਿ ਵਾਹਿਗੁਰੂ, ਇੱਕ ਓੰਕਾਰ ਸਤਿਗੁਰੂ ਪ੍ਰਸਾਦ।
ਇੱਕ ਓੰਕਾਰ ਸਤਨਾਮ ਕਾਰ।
ਹਾਂ ਬਸ ਬਸ ਪੰਜ ਵਾਰੀ ਵਾਹਿਗੁਰੂ ਨਾ, ਪੰਜਵਾਂ ਦਾ ਸਿੱਖਾ ਸੀ, ਪੰਜ ਵਾਰੀ ਪੜਨਾ ਵਾਹਿਗੁਰੂ, ਪੰਜ ਵਾਰੀ ਕਹਿਣਾ।
ਨਹੀਂ ਪੂਰਾ ਪੜ੍ਹਨਾ, ਫਿਰ ਮੈਂ ਖੋਲੂੰ। ਇੱਕ ਓੰਕਾਰ, ਹਾਂ ਇੱਕ ਓੰਕਾਰ ਸਤਨਾਮ।
ਹਾਂ ਫਿਰ ਮੇਰਾ ਇਹ ਖੋਲ ਦਵਾ, ਮੈਨੂੰ ਬਹੁਤ ਗੁੱਸਾ ਹੈ। ਹਾਂ ਜੱਜ ਕਹੋ ਦਸ ਪਾਸ ਚਾਚੇ ਵਾਲੀ ਕੱਟੀ ਮੈਂ ਨਲਾਇਕ ਸਿੰਘ।
ਹੁਣ ਤੂੰ ਠੀਕ ਆ, ਚੱਲ ਆਪਾਂ ਖੋਲ ਖੋਲ। ਦੇਖੋ ਕਿਵੇਂ ਇੱਕ ਬਾਪ ਆਪਣੀ ਧੀ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਆ ਜੀ।
ਹਾਂ ਤੋਤੇ ਵੇਚਦਾ ਸੀ ਉਹ। ਹਾਂ ਵੀਰੇ ਮੂੰਹ ਤੇਰਾ ਵੱਢਿਆ ਗਿਆ ਸੀ ਗੰਦਾ, ਇਹਨੂੰ ਕੁਛ ਵੀ ਨਹੀਂ ਹੋਇਆ ਸ਼ੇਰਾ ਕਹਿ।
ਚਾਰ ਬੱਚਿਆਂ ਦੀ ਮਾਂ ਮਾਂ ਸਾਡੀ ਭੈਣ।
ਹਾਂ ਹਲੇ ਜੜ ਦੋ ਹੁਣ ਇਸੇ ਨੂੰ, ਇਹਨੂੰ ਜੜਿਓ ਜ਼ਰੂਰ ਆ।
ਠੀਕ ਆ, ਬਸ ਹੁਣ ਬੋਲਣਾ ਨਹੀਂ, ਬੋਲਣਾ ਨਹੀਂ ਹੁਣ, ਵਾਹਿਗੁਰੂ।
ਹਾਂ ਇਸੇ ਦੇ ਦੋ ਜਿੰਦਰੇ ਇੱਧਰ ਵੇਖੋ ਹੱਥ ਮੇਰਾ ਕਹੇ ਪੈਰ ਨੂੰ ਵੀ ਮਾਰੇ ਸੀ ਕਦੇ ਲਾ ਕੇ ਇੱਥੇ ਲਾ ਤਾ ਖੱਪਣ ਕਾਹਨੂੰ ਮੈਂ ਸਰਕਾਰ
ਬਸ ਆ ਜਾ, ਆ ਗੱਲ ਸੁਣ, ਛੱਡ ਹੁਣ, ਬਸ ਬਸ ਖੜ ਜਾ ਹੁਣ, ਖੜ ਜਾ। ਗੱਲ ਸੁਣ ਅਮਨਦੀਪ, ਕਿੰਨਾ ਪੜ੍ਹੀ ਆ ਤੂੰ ਭੈਣੇ? ਕਿੰਨਾ ਐਮ ਏ ਕੀਤੀ ਹੈ ਭੈਣੇ?
ਵੀ ਐਵੇਂ। ਹਾਂ ਬੀਜੀ ਦੀ ਹੈ ਨਾਨੀ ਮੇਰੇ ਨਹੀਂ ਹੈਗੇ, ਭੈ- ਮੇਰੀ ਭੈਣ ਦੇ ਸੀ, ਮੈਂ ਲੈ ਕੇ ਪਾਲੇ ਸੀ।
ਠੀਕ ਹੈ ਭੈਣੇ। ਤੇਰੇ ਚਾਰ ਬੱਚੇ ਆ? ਭੈਣ ਦੇ ਸੀ, ਅੱਛਾ। ਤੇ ਤੇਰਾ ਨਾਮ ਕੀ ਹੈ ਭੈਣੇ ਪੂਰਾ?
ਕਾਲੀ ਪੱਗ ਵਾਲਿਆਂ। ਮੈਂ ਸ਼ਹੀਦ ਸਿੰਘ
ਹਾਂ ਜੀ, ਕੌਣ?
ਹਾਂ ਗੁਰਪ੍ਰੀਤ।
ਅੰਬਰਸਰ।
ਅੰਮ੍ਰਿਤਸਰ, ਠੀਕ ਆ। ਤੂੰ ਤਾਂ ਮੇਰੀ ਛੋਟੀ ਭੈਣਾਂ ਵਰਗੀ ਹੈ, ਮੇਰੀ ਛੋਟੀ ਭੈਣ ਤੇਰੇ ਵਰਗੀ ਹੈ ਜਮਾਂ ਹੀ। ਅਮਨਦੀਪ ਠੀਕ ਆ, ਹੁਣ ਘਬਰਾਉਣਾ ਨੀਗਾ, ਤੂੰ ਮੇਰੀ ਛੋਟੀ ਭੈਣ ਆ।
ਨਾਮ ਨਹੀਂ ਪਤਾ
ਤੇ ਇੱਕ ਅਮਨਦੀਪ, ਜਿਵੇਂ ਤੂੰ ਐਮ ਏ ਕੀਤੀ ਆ, ਕਿੱਥੇ ਕੀਤੀ ਸੀ, ਕਿਹੜੇ ਕਾਲਜ 'ਚ?
ਸੁੰਦਰ। ਮੈਂ ਘਰੇ ਹੀ ਬੈਠ ਕੇ ਕੀਤੀ, ਬਾਰਾਂ ਮੰਮੀ ਨੇ ਪੜਾਈਆਂ, ਬਾਕੀ ਮੈਂ ਸਕੂਲੇ ਦਸ ਕੀਤੀਆਂ ਸੀ।
ਘਰੇ ਕੀਤੀ ਸੀਗੀ ਬਹਿ ਕੇ? ਠੀਕ ਹੈ। ਅੱਛਾ, ਦਸ ਸਕੂਲੇ ਕੀਤੀਆਂ। ਤੂੰ ਕਿੰਨੀ ਹੁਸ਼ਿਆਰ ਕੁੜੀ ਸੀ ਤੂੰ ਤਾਂ ਫਿਰ, ਕੱਲੀ ਨਹੀਂ ਪੜ੍ਹ ਲਿਆ ਹੈ, ਕੱਲੀ ਨਹੀਂ ਪੜ੍ਹ ਲਈ। ਉੱਥੇ ਮੈਨੇ ਸ਼ਾਮੇ ਆ ਜਾ, ਉੱਥੇ ਉਹ ਉੱਥੇ ਮੈਨੇ ਸ਼ਾਮੇ ਉੱਥੇ ਆ ਜਾ। ਤੇ ਅਮਨਦੀਪ, ਜਿਹੜਾ ਤੇਰੇ ਘਰ ਵਾਲਾ ਵਾ, ਉਹਦਾ ਕੀ ਨਾਮ ਆ? ਹੈ ਨੀਗਾ, ਮਰ ਗਿਆ ਉਹ।
ਕੋਈ ਵੀ ਨਹੀਂ ਹੈਗਾ, ਮਰ ਗਏ ਦੋਵੇਂ।
ਚੱਲ ਕੋਈ ਨੀ, ਇੱਧਰ ਕਰ। ਵਾਹਿਗੁਰੂ ਕਿਰਪਾ ਕਰੇ ਮੇਰੀ ਭੈਣ ਤੇ। ਇੱਥੇ ਬਹਿ ਜਾ।
ਪਾਣੀ ਦੇ ਦਿਓ ਹੁਣ ਕੋਲ
ਪਾਣੀ ਪੀਣਾ? ਪਾਣੀ ਪਿਲਾਓ ਭੈਣ ਨੂੰ। ਲੈ ਕਾਕਾ, ਲਿਆ ਗਲਾਸ ਭਰ ਕੇ ਪਾਣੀ ਦਾ ਉੱਥੋਂ। ਤੇ ਹੋਰ ਅਮਨਦੀਪ,
ਨੰਗੇ ਕੁੱਤਾ ਸਾਹਿਬ ਤੂੰ ਇਹਨੂੰ ਲੰਗਰ ਖਵਾ ਦੋ ਚੰਗੀ ਤਰ੍ਹਾਂ, ਹੋਟਲ ਵਿਖਾ ਦੋ, ਇਹਨੇ ਹੋਟਲ ਨਹੀਂ ਵੇਖਿਆ ਅਜੇ ਤੱਕ।
ਬਸ ਹੁਣ ਨੀ ਝਾਕਣਾ ਉਹਦੇ ਵੱਲ। ਬਾਪੂ ਇੱਧਰ ਹੋ ਜਾਓ,
ਇਹਦੇ ਲਈ ਵੇਖ ਕੇ ਮੈਨੂੰ ਗੁੱਸਾ ਚੜਦਾ, ਇਹ ਨਹੀਂ ਮੇਰਾ ਕੁਛ ਲੱਗਦਾ। ਇਹਨੂੰ ਸੰਗਲ ਇਹ ਜੜੋ, ਜੜ ਦੋ ਇਹਨੂੰ, ਭੱਜ ਨਾ ਜਾਵੇ, ਜੜ ਦੋ ਭੱਜ ਜਾ ਇਹਨੂੰ ਸਾਰੇ ਜੜੋ, ਇਹਨੂੰ ਸਾਰੇ ਜੜਵਾਇਆ ਕੋਲ ਖੋਲ ਕੇ ਲੈ ਜਾਓ ਇਹਨਾਂ ਨੂੰ।
ਉਧਰ ਹੋ ਜਾਓ ਦੋਨੋਂ।
ਹਾਂ ਤਾੜ ਦੋ ਬਸ ਇੱਕ ਕਮਰੇ 'ਚ।
ਤਾੜ ਤਾ ਤਾੜ, ਜਿੰਦਾ ਲਾ ਦਿਓ ਇਹਨਾਂ ਨੂੰ, ਅੱਖਾਂ ਤੋਂ ਦੂਰ ਕਰ ਦਿਓ ਇਹਨਾਂ ਨੂੰ।
ਹਾਂ ਇੱਥੇ ਸਾਰੀਆਂ ਲੈ ਕੇ ਆਵਾਂਗੀ ਮੈਂ ਹੁਣ। ਹਾਂ ਅੱਖਾਂ ਤੋਂ ਦੂਰ ਤੀਰ ਹੋ ਜਾਣ ਮੇਰੀਆਂ ਅੱਖਾਂ ਤੋਂ।
ਹਾਂ ਮੇਰੀ ਭੈਣ ਹੂੰ ਕੋਈ ਨੀ, ਸ਼ਾਂਤ ਹੋ ਜਾ, ਸ਼ਾਂਤ
ਚਾਰ ਕੀ ਵੀਰ ਹੁੰਦੇ ਨੇ, ਜੇ ਤਾਂ ਵੀਰਾਂ ਦਾ ਵੀ ਨਹੀਂ ਸੀ ਆਉਂਦਾ ਗੰਦਾ ਜਿਹਾ
ਕੋਈ ਨੀ, ਸ਼ਾਂਤ ਹੋ ਜਾ, ਸ਼ਾਂਤ ਹੋ ਜਾ।
ਰੋਬ ਕਹਿ ਮੇਰਾ।
ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ।
ਅਸੀਂ ਘੁੱਟ ਪਾਣੀ ਦੀ ਨੇ ਪੀਆ ਤਾਂ ਤੇਰੇ ਵਰਗਾ ਥੋੜਾ ਲੰਗਰ ਖਾ ਲੈ ਤੂੰ ਡੰਗਰ ਖਾ ਲੈ, ਡੰਗਰ ਵਾਲੇ ਬੰਨੋ ਇਹਨੂੰ ਗੰਦੇ ਨੂੰ।
ਚੱਲ ਗੱਲ, ਚਾਹ ਪੀਣੀ ਹੈ? ਉੱਠ, ਚਾਹ ਪੀਣੀ?
ਹਾਂ ਦੁੱਧ ਚ ਪੱਤੀ ਹੋਵੇ।
ਕਾਕਾ ਚਾਹ ਮੰਗਾ ਕੇ ਦੇ ਭੈਣ ਨੂੰ, ਦੁੱਧ ਪੱਤੀ ਓਏ ਵਧੀਆ ਵਾਲੀ।
ਠੀਕ। ਰੋਟੀ ਖਾਧੀ ਅੱਜ?
ਨਾ, ਇਹ ਦਿੱਤੀ ਨਹੀਂ ਜਿੱਦਣ ਦੀ ਆਈ ਆ।
ਖਾਧੀ ਨਹੀਂ ਅੱਜ? ਕੋਈ ਆਪਾਂ ਪ੍ਰਸ਼ਾਦ,
ਘੁੱਟ ਚਾਹ ਨਹੀਂ ਪੀਂਦਾ ਤੇ ਆਪ ਪ੍ਰਸ਼ਾਦੇ ਯਾਰ ਰਾਜ ਤੇ ਖਾਂਦਾ, ਜਵਾਕਾਂ ਦੇ ਪਰੌਂਠਾ ਜਿਹੜੇ।
ਆਪਾਂ ਖਿਚੜੀ ਖਿਚੜੀ ਪਈ ਹੈ ਵੀਰੇ, ਲਿਆ ਕੇ ਦੇ ਕਾਲਜ ਪਾ ਕੇ ਖਿਚੜੀ।
ਨਾ ਨਹੀਂ, ਉਹ ਨਹੀਂ ਖਾਂਦੇ ਅਸੀਂ, ਅਸੀਂ ਨਹੀਂ ਖਾਂਦੇ
ਖਿਚੜੀ ਬਾਹਲੀ ਸਵਾਦ ਬਣਾਈ ਸੀ ਅੱਜ। ਖਾਂਦੇ ਨੀ ਖਿਚੜੀ? ਚੱਲ ਕੋਈ ਨੀ। ਚੌਲ ਤਾਂ ਖਾ ਲੇਂਗੇ?
ਨਾ, ਕੁਛ ਨਹੀਂ ਖਾਣਾ, ਕੱਲੀ ਚਾਹ ਹੀ ਪੀਣੀ ਮੈਂ ਦਿਲ।
ਕੱਲੀ ਚਾਹ ਪੀਣੀ?
ਹਾਂ, ਪਹਿਲਾਂ ਦੱਸੋ ਮੈਨੂੰ ਰੱਖੋਗੇ ਕਿੰਨਾ ਚਿਰ ਇੱਥੇ?
ਬਿਸਕੁਟ ਤਾਂ ਖਾ ਲੇਂਗੇ? ਤੂੰ ਦੱਸ ਕਿੰਨਾ ਟਾਈਮ ਰਹਿਣਾ?
ਮੈਂ ਸਿਰਫ ਅੱਜ ਦਾ ਦੇਣੀ ਆ।
ਅੱਜ ਦਿੰਦੇ ਆਪਾਂ, ਕੋਈ ਨੀ, ਸ਼ਾਮ ਨੂੰ ਚਲੇ। ਠੀਕ।
ਇਹ ਮੂਵੀ ਨਹੀਂ ਬਣਨੀ ਚਾਹੀਦੀ ਇੱਥੇ, ਤੋੜ ਦਓ। ਮੈਂ ਕਿਉਂਕਿ ਐਲ ਸੀ ਡੀ ਮੈਂ ਟੀਵੀ ਨਹੀਂ ਕਦੇ ਵੇਖਿਆ, ਮਾਰ ਦੋ ਇਹਨੂੰ। ਮੈਂ ਮੋਬਾਈਲ ਨਹੀਂ ਮੇਰੇ ਕੋਲ ਟੱਚ ਵਾਲਾ, ਮੈਂ ਚਾਹ ਨਹੀਂ ਪੀਂਦੀ ਹੁੰਦੀ, ਨਹੀਂ ਤਾਂ ਇਹਨੂੰ ਲੈ ਜਾਓ ਦੂਰ ਮੇਰੇ ਤੋਂ।
ਅਮਨਦੀਪ ਨੂੰ ਜਲ ਲਿਆ ਕੇ ਦਿਓ ਕਾਕਾ ਵੇ। ਲੈ ਭੈਣੇ, ਜਲ ਪੀ ਲੈ ਨੀ।
ਆ ਜਾ ਬਾਪੂ, ਬਹਿ ਜਾਓ।
ਬੈਠੋ ਬਾਪੂ, ਇੱਥੇ ਕੋਲੇ ਬੈਠ ਜਾ, ਜਾ।
ਦੱਸ।
ਇਹ ਕੌਣ ਆ?
ਡੈਡੀ ਇਸ ਨੂੰ ਇਹਨਾਂ ਦਾ ਗੁੱਲੂ ਨਾਲ ਸਾਡਾ ਗੋਪੀ ਦਾ ਬਣਿਆ ਇਹ ਸਾਰਿਆਂ ਦਾ
ਡੈਡੀ ਆ ਤੁਹਾਡਾ? ਬਾਪੂ ਨੇ ਤਾਂ ਤੁਹਾਨੂੰ ਕਿੰਨਾ ਔਖਾ ਪਾਲਿਆ ਭੈਣੇ, ਕਿਵੇਂ ਹਨਾ ਵਿਆਹਿਆ ਤੈਨੂੰ।
ਨਾਮ ਨਾਲ। ਸਾਡੀ ਦਾਦੀ ਮੰਮਾ ਦੇ ਸੀ ਜਦ ਨਾਮ ਨਾ ਲਿਆ ਕਰੋ, ਪਾਲੇ ਉਹਨੂੰ
ਉਹ ਤੂੰ ਤਾਂ ਬੰਦਾ ਬਹੁਤ ਚੰਗਾ ਬੇਬੇ ਭੈਣੇ, ਬਾਪੂ ਦਾ ਤੇਰਾ ਬਹੁਤ ਚੰਗਾ ਦੇਵਤਾ ਬੰਦਾ ਵਿਚਾਰਾ।
ਹੁਣ ਕਿਉਂ ਮੈਂ ਮਰ ਜਾਣਾ।
ਸਾਰੀ ਉਮਰ ਇਹਨੇ ਮਿਹਨਤ ਕੀਤੀ ਆ। ਕੀਤੀ ਆ ਕਿ ਨਹੀਂ ਮਿਹਨਤ ਇਹਨੇ? ਸਾਰੀ ਉਮਰ ਮਿਹਨਤ ਕੀਤੀ।
ਸਾਨੂੰ ਨਹੀਂ ਪਤਾ ਲੈ ਚਾਚਾ ਗਿਆ ਸੀ, ਅਸੀਂ ਕੱਢਿਆ ਵੀ ਨਹੀਂ ਸੀ ਬਾਹਰ, ਅਸੀਂ ਵੀ ਰੱਖ ਸਕਦੇ।
ਇਹ ਕਿੱਥੇ ਰਹਿੰਦਾ ਸੀ ਬਾਪੂ?
ਹੁਣ ਦਵਾਤਾ ਮੈਨੂੰ ਜ਼ਹਿਰ ਦਾ ਟੀਕਾ, ਐਵੇਂ ਮੰਮੀ ਨੂੰ ਲਾਉਂਦਾ ਹੁੰਦਾ ਸੀ ਤੂੰ।
ਬਾਪੂ ਨੂੰ ਐਂ ਕਾਹਤੋਂ ਬੋਲਦੀ ਆ ਭੈਣੇ?
ਮੈਨੂੰ ਲੱਗਾ ਟੀਕਾ ਜ਼ਹਿਰ ਦਾ।
ਨਹੀਂ ਭੈਣੇ, ਤੇਰਾ ਪਿਓ ਆ, ਐ ਨਹੀਂ ਐ ਨਹੀਂ ਕਹਿਣਾ ਪਿਓ ਨੂੰ।
ਗੋਲੀ ਦਿੰਦੇ ਨਹੀਂ ਸੌਣਾ ਦਾਦੀ ਤੇਰੇ
ਕਹਿ ਬਾਪੂ ਗਲਤੀ ਹੋ ਗਈ, ਕਹਿ ਕਹਿ ਪਹਿਲਾਂ ਕਹਿ ਕਹਿ ਗਲਤੀ ਹੋ ਗਈ ਬਾਪੂ, ਕਹਿ ਕਹਿ ਗਲਤੀ ਹੋ ਗਈ ਪਾਪਾ, ਕਹਿ ਦੇ ਇੱਕ ਵਾਰ।
ਸੌ ਇਹਨੂੰ ਕਿ ਫਿਰ ਨਾ ਮੈਂ ਮੰਗਦੀ। ਇਹਨੇ ਮੈਨੂੰ ਜਿਸ ਹਿਸਾਬ ਨਾਲ ਕੁੱਟਿਆ, ਮੇਰਾ ਬੰਸਾ ਚਾਚਾ ਜਾਈ, ਮੇਰਾ ਬੰਸਾ ਚਾਚਾ ਹਰਜਿੰਦਰ ਸਿੰਘ ਦਵਾ ਕੇ ਉਹ ਛੱਡਿਆ।
ਕੋਈ ਨਾ, ਕਹਿ ਦੇ ਇੱਕ ਵਾਰੀ ਮੇਰੇ ਕਹਿਣ ਤੇ, ਕਹਿ ਦੇ ਕਿ ਪਾਪਾ ਗਲਤੀ ਹੋ ਗਈ ਇੱਕ ਵਾਰੀ ਮੇਰੇ ਕੋਈ। ਹੁਣ ਪੈ ਜਾ ਭੈਣੇ, ਜਾ ਪੈ ਜਾ। ਬਾਪੂ ਰੋਈ ਜਾਂਦਾ ਵਿਚਾਰਾ, ਦੇਖ ਲੈ।
ਬਾਪੂ, ਕੀ ਨਾਮ ਤੁਹਾਡਾ ਜੀ?
ਦਰਸ਼ਨ ਸਿੰਘ।
ਕਿੱਥੋਂ ਆਏ ਸੀਗੇ?
ਸੋਢੀ ਨਗਰ।
ਹਾਂਜੀ?
ਸੋਢੀ ਨਗਰ ਫਿਰੋਜ਼ਪੁਰ।
ਤੁਹਾਡੇ ਕੀ ਲੱਗਦੇ ਨੇ ਇਹ?
ਬੇਟੀ।
ਕੀ ਨਾਮ ਇਹਨਾਂ ਦਾ?
ਅਮਨਦੀਪ ਕੌਰ।
ਬਾਪੂ, ਕੀ ਪ੍ਰੋਬਲਮ ਸੀਗੀ ਇਹਨਾਂ ਨੂੰ?
ਪ੍ਰੋਬਲਮ ਆਹੀ ਟੈਨਸ਼ਨ ਦੀ ਆ, ਉਹ ਟੈਨਸ਼ਨ ਤੋਂ ਵਾਧਾ ਵਾਧਾ ਕੰਮ ਵੱਧ ਗਿਆ।
ਕਿੰਨੇ ਕੁ ਟਾਈਮ ਤੋਂ ਇੱਦਾਂ ਸੀਗੀ ਜੀ?
ਇਹ ਬਹੁਤ ਚਿਰ ਤੋਂ ਚੱਲੀ ਜਾਂਦੀ ਦਵਾਈ ਦੀ, ਬਹੁਤ ਚਿਰ ਚੱਲਦੀ ਪਈ ਆ।
ਕਿੰਨੇ ਕੁ ਸਾਲ ਹੋ ਗਏ ਦਵਾਈ ਨੂੰ?
ਕਿੰਨੇ ਚਿਰ ਹੋ ਗਿਆ ਵੀ ਚੱਲਦੀ ਨੂੰ? ਚਾਰ ਪੰਜ ਜਾਂ ਪੰਜ ਸੱਤ ਸਾਲ ਹੀ ਹੋ ਗਏ ਹੋਣੇ ਆ। ਅਰੇ ਪਹਿਲਾਂ ਵਧੀਆ ਬ- ਵਧੀਆ ਦਵਾਈ ਦੂਈ ਖਾ ਕੇ ਤੁਰੀ ਫਿਰਦੀ ਸੀ, ਹੁਣ ਜ਼ਿਆਦਾ ਹੋ ਗਈ। ਮੈਨੂੰ ਉਹ ਪੰਦਰਾਂ ਪੰਦਰਾਂ ਵੀਹ ਦਿਨ ਹੋ ਗਏ ਆ। ਹੁਣ ਤਾਂ ਰੋਟੀ ਖਾ ਕੇ ਭਾਂਡੇ ਭੂੰਡੇ ਭੰਨੀ ਜਾਂਦੀ ਆ ਕੇ, ਗਲ ਪੈ ਜਾਂਦੇ ਆ, ਨਹਿਰ ਨੂੰ ਭੱਜ ਜਾਂਦੇ ਆ। ਪਰਿਵਾਰ ਇਹਨਾਂ ਦੇ ਵਿੱਚ ਇੱਕ ਇਹ ਤੇ ਇੱਕ ਨੇ ਘਰ ਵਾਲਾ ਕੁਲਦੀਪ ਸਿੰਘ ਤੇ ਤਿੰਨ ਬੇਟੀਆਂ। ਸੰਗਲ ਲਾਈਨ ਹੋ ਗਏ ਜੀ ਹੁਣ ਪੰਦਰਾਂ ਕੁ ਦਿਨ। ਕੁੜੀਆਂ ਪੜ੍ਹਦੀਆਂ।
ਉਹ ਸਾਂਭਦੀਆਂ ਇਹਨਾਂ ਨੂੰ?
ਹੈ?
ਉਹ ਵੀ ਅੱਡ ਨੇ?
ਨਹੀਂ, ਕੁੜੀਆਂ ਛੋਟੀਆਂ ਛੋਟੀਆਂ ਕੁੜੀਆਂ ਜੀ।
ਇਹਨਾਂ ਕੋਲ ਨੇ, ਘਰ ਵਾਲੇ ਕੋਲ ਨੇ?
ਹੁਣ ਘਰ ਵਾਲੇ ਕੋਲ, ਹੁਣ ਤੇ ਇੱਥੇ ਆਈ ਆ। ਮੰਨ ਲਓ ਇੱਥੇ ਆ ਗਈ, ਅਹ, ਪੇਕਿਆਂ ਦੇ ਆ ਗਈ ਤੇ ਇੱਥੇ ਆ ਗਈ, ਇੱਕੋ ਗੱਲ ਹੀ ਹੈ।